ਮਕਸਦ ਆ ਕਿ ਜਿਵੇਂ ਭਗਵੰਤ ਮਾਨ ਦੂਜਿਆਂ ਨੂੰ ਕਹਿੰਦਾ ਨਾ ਕਿ ਝੂਠ ਬੋਲਦੇ ਸੀ ਆਗੂ, ਇਹ ਪੈਸੇ ਖਾਂਦੇ ਸੀ, ਇਹ ਲੁਟੇਰੇ ਸੀ, ਅੱਜ ਭਗਵੰਤ ਦਾ ਇੱਕ ਕੋਰਾ ਝੂਠ, ਚਿੱਟਾ ਚਿੱਟਾ ਝੂਠ ਉਹਦਾ ਫੜ ਕੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਬੇਨਕਾਬ ਕਰਨ ਲੱਗਿਆ। ਪਹਿਲਾਂ ਇੱਕ ਵਾਰ ਇਹਦੀ ਜ਼ਰਾ ਵੀਡੀਓ ਗੌਰ ਨਾਲ ਸੁਣੋ ਤੁਸੀਂ।
ਮੈਂ ਪਿੰਡ ਬੋਲਿਆ ਜੀ। ਬਘਰੌਲ ਪਿੰਡ ਹੈ, ਦਿੜ੍ਹਬਾ ਹਲਕੇ ਦਾ ਹੀ ਹੈ। ਆਹ ਨਾਲ ਹੀ ਇੱਥੋਂ ਬਘਰੌਲ, ਹਾਂ, ਲਾਸਟ ਪਿੰਡ ਹੈ, ਉਦੋਂ ਅੱਗੇ ਪਟਿਆਲਾ ਜੀ। ਉੱਥੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉੱਥੇ ਇੱਕ ਸੂਏ ਦੇ ਉੱਤੇ ਪੁਲ ਬਣਾਉਣਾ ਹੈ। ਹਾਲਾਂਕਿ ਉਹ ਸੂਆ ਕਿਤੇ ਕੋਈ ਕਿਤੇ ਸ਼ਹਿਰ ਨੂੰ ਨਹੀਂ ਜਾਂਦਾ, ਖੇਤਾਂ ਨੂੰ ਹੀ ਜਾਂਦਾ ਹੈ। ਉਹ ਕਹਿੰਦੇ ਜੀ ਪੁਲ ਬਣਾ ਦਿਓ, ਸਾਡੇ ਰੇਹੜੇ ਤੇ ਟਰੈਕਟਰ ਲੰਘਣੇ ਨੇ। ਮੈਂ ਡੀਸੀ ਸਾਹਿਬ ਨੂੰ ਕਿਹਾ, ਆਹ ਪੁਲ ਬਣਾ ਦਿਓ ਜੀ B&R ਤੋਂ। ਉਹ ਕਹਿੰਦੇ ਜੀ ਬਜਟ ਨਹੀਂ ਹੈ। ਮੈਂ ਕਿਹਾ ਚਲੋ ਅੱਧ ਪਚੱਧ ਮੈਂ ਦੇ ਦੂੰਗਾ ਜੀ ਇੱਧਰੋਂ। ਕਹਿੰਦੇ ਠੀਕ ਹੈ ਜੀ। ਐਸਟੀਮੇਟ ਲਗਵਾ ਲਿਆ ਜੀ। ਐਸਟੀਮੇਟ ਕਿੰਨੇ ਦਾ ਬਣਾਇਆ ਜੀ? 1 ਕਰੋੜ 8 ਲੱਖ ਦਾ। ਮੈਂ ਕਿਹਾ ਮੈਂ 50 ਲੱਖ ਮੈਥੋਂ ਮੰਗਣਗੇ ਹੁਣ ਇਹ। ਮੈਂ ਕਿਹਾ ਮੇਰਾ ਇੱਕ ਦੋਸਤ ਹੈ, ਉਹ ਇੰਜੀਨੀਅਰ ਹੈ ਉਹ ਵੀ, ਉਹ ਕਹਿੰਦਾ ਕਈ ਵਾਰੀ ਪ੍ਰਾਈਵੇਟ ਐਸਟੀਮੇਟ ਲਵਾਉਣੇ ਹੋਣ ਮੈਥੋਂ ਲਵਾ ਲੈ। ਮੈਂ ਉਹਨੂੰ ਕਹਿਤਾ ਯਾਰ ਐਸਟੀਮੇਟ ਲਾ ਕੇ ਦੇਈਂ ਯਾਰ, ਪੁਲ ਬਣਾਉਣਾ ਹੈ। ਤੁਹਾਨੂੰ ਯਕੀਨ ਆ ਜਾਊਗਾ ਪਿੰਡ ਵਾਲਿਓ ਕਿ ਉਹ ਬਘਰੌਲ ਪਿੰਡ 'ਚ ਪੁਲ ਬਣਾ ਰਹੇ ਆ, ਕਿੰਨੇ 'ਚ ਬਣਾ ਰਹੇ ਆ? 6 ਲੱਖ ਰੁਪਏ 'ਚ। ਉਹੀ ਪੁਲ ਕਰੋੜ ਰੁਪਇਆ ਸਿੱਧੇ ਹੀ ਖਾਂਦੇ ਨੇ ਜੀ ਤਾਂ।
ਆ ਫੜੋ, ਫੋਨ ਬੰਦ ਕਰ ਦਿਓ ਜੀ। ਦੋਸਤੋ, ਇੱਕ ਚੀਫ ਮਿਨਿਸਟਰ ਹੈ ਪੰਜਾਬ ਦਾ ਔਰ ਇਹ ਦੂਸਰੀ ਵਾਰੀ ਐਮਪੀ ਬਣਿਆ ਸੀ ਜਦੋਂ ਇਹਨੇ ਇਹ ਕੋਰਾ ਝੂਠ ਬੋਲਿਆ। ਮੈਂ ਸਪੈਸ਼ਲੀ ਦਿੜਬੇ ਦੇ ਬਘੜੌਲ ਪਿੰਡ ਵਿੱਚ ਝੰਬੋ ਆ ਜਿਹੜਾ ਛੋਟਾ ਨਾਲਾ, ਉੱਥੇ ਖੜਾ। ਇੱਕ ਵਾਰੀ ਬੇਟੇ ਦਿਖਾਓ ਸਾਰਾ। ਆਹ ਦੇਖ ਲਓ ਜੀ, ਤੇ ਆਹ ਪਿੱਛੇ ਹਟੋ ਜ਼ਰਾ ਹੁਣ ਤੁਸੀਂ ਸਾਰੇ, ਥੋੜਾ ਥੋੜਾ ਪਿੱਛੇ ਹਟੋ, ਦਿਖਾਓ, ਸਾਰਾ ਦਿਖਾ ਦੇ। ਆਹ ਪੁਲ ਕਿਹੜਾ ਬਣਿਆ ਹੋਇਆ ਜੀ। ਆਹ ਪਾਈਪ ਦਿਖਾ ਟੁੱਟਾ, ਆਹ ਪਾਈਪ ਦਿਖਾ ਇੱਧਰਲੇ ਪਾਸੇ, ਆਹ ਪਿੱਛੇ ਦਿਖਾ। ਆਹ ਸਾਰਾ, ਇਹ ਸਾਰਾ ਝੰਬੋ ਡਰੇਨ, ਝੰਬੋ ਡਰੇਨ, ਝੰਬੋ ਡਰੇਨ। ਆਹ ਪਿੱਛੇ ਨੂੰ ਆ ਜਾ ਹੁਣ, ਮੇਰੇ ਕੋਲ ਆ ਜ਼ਰਾ। ਇਹ ਜਿਹੜਾ ਜੋ ਕੁਝ ਵੀ ਇਹਨੇ ਕੀਤਾ, ਸਰਪੰਚ ਹੈ ਪੁਰਾਣਾ ਸਾਬਕ, ਇਹਦਾ ਨਾਮ ਤਾਰੀ ਸਰਪੰਚ ਹੈ। ਔਰ ਇਹਨਾਂ ਤੋਂ ਹੁਣ ਸੁਣੋ ਕਿ ਅਸਲੀਅਤ ਕੀ ਸੀਗੀ। ਆਹ ਜਿਹੜਾ ਪਾਈਪ ਵੀ ਪਾਇਆ ਨਾ ਇੱਕ, ਇਹਦੇ ਨਾਲ ਦੇ ਇਹਨਾਂ ਨੇ ਦੋ ਪਾਈਪ ਪਾਏ ਸੀ, ਇੱਕ ਕਿਤੇ ਚੋਰੀ ਚਾਰੀ ਹੋ ਗਿਆ, ਕੱਲਾ ਇੱਕ ਪਾਈਪ ਹੈ ਇੱਥੇ। ਤੇ ਆਹ ਤੁਸੀਂ ਇੰਨਾ ਕੁ ਦੇਖ ਸਕਦੇ, ਇਹ ਸਰਪੰਚ ਤਾਰੀ ਨੇ ਇਹ ਕੰਮ ਜਿਹੜਾ ਹੋਇਆ, ਇੰਨਾ ਕੁ ਪਾਣੀ ਲੰਘਣ ਜੋਗਾ, ਇਹ ਸਰਪੰਚ ਤਾਰੀ ਨੇ ਕਰਵਾਇਆ। ਯਾਰੋ ਯਾਰ, ਪਿੰਡ ਦਾ ਇੱਕ ਸਾਦਾ ਬੰਦਾ ਵੀ ਇੰਨਾ ਝੂਠ ਨਹੀਂ ਬੋਲਦਾ ਯਾਰ। ਗਰੀਬ ਤੋਂ ਗਰੀਬ ਆਦਮੀ ਗੁਰੇਜ਼ ਕਰਦਾ ਕਿ ਮੈਂ ਜਨਤਕ ਤੌਰ ਤੇ ਇੱਕ ਸੱਥ ਲੱਗੀ ਸੀ ਜਗਬਾਣੀ ਦੀ, ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਈ। ਔਰ ਇਲੈਕਸ਼ਨ ਤੋਂ ਪਹਿਲਾਂ, ਹੁਣ 2022 ਦੀ ਇਲੈਕਸ਼ਨ ਤੋਂ ਪਹਿਲਾਂ ਮੈਂ ਭਗਵੰਤ ਨੂੰ ਚੁਣੌਤੀ ਦਿੰਦਾ ਕਿ ਪਹਿਲਾਂ ਇਹ ਦੱਸ ਕਿ ਉਹ ਡੀਸੀ ਕਿਹੜਾ ਸੀ ਜਿਹਨੂੰ ਤੂੰ ਕਿਹਾ ਕਿ ਐਸਟੀਮੇਟ ਲਾ ਕੇ ਦਿਓ ਮੈਨੂੰ, ਤੇ ਉਸ ਡੀਸੀ ਨੇ ਤੈਨੂੰ ਕਿਹਾ B&R ਪਬਲਿਕ ਵਰਕਸ ਡਿਪਾਰਟਮੈਂਟ ਤੋਂ ਤੈਨੂੰ ਐਸਟੀਮੇਟ 1 ਕਰੋੜ 8 ਲੱਖ ਦਾ ਕਿਹਨੇ ਲਵਾ ਕੇ ਦਿੱਤਾ ਸੀ? ਅਕਸਰ ਲੋਕਾਂ ਨੂੰ ਇਹ ਥੋੜ੍ਹਾ ਵੀ ਝੂਠ ਮਾਰੇ ਤੇ ਲੰਘ ਗਏ ਚੋਰਾਂ ਵਾਂਗੂ। ਤੈਨੂੰ ਦੱਸਣਾ ਪਊਗਾ ਕਿ 1 ਲੱਖ 8 ਕਰੋੜ ਦਾ ਐਸਟੀਮੇਟ, ਅਕਸਰ ਜੇ ਤੁਸੀਂ ਕਹਿੰਦੇ ਕਿ ਐਸਟੀਮੇਟ ਤੁਹਾਡੇ ਕੋਲ ਲਿਖਤੀ ਐਸਟੀਮੇਟ ਹੋਊਗਾ, ਕਾਈਂਡਲੀ ਉਸ ਲਿਖਤੀ ਐਸਟੀਮੇਟ ਨੂੰ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ ਸ਼ੇਅਰ ਕਰ। ਪਹਿਲੀ ਚੁਣੌਤੀ ਇਹ। ਦੂਜੀ ਚੁਣੌਤੀ, ਤੂੰ ਕਿਹਾ ਕਿ ਇੱਕ ਮੇਰਾ ਦੋਸਤ ਸੀ ਇੰਜੀਨੀਅਰ, ਉਹਦਾ ਨਾਂ ਹੋਊਗਾ, ਉਹ ਕਿਤੇ ਪੈਦਾ ਹੋਇਆ ਹੋਊਗਾ, ਉਹਦੀ ਜਨਮ ਡੇਟ ਹੋਊਗੀ, ਉਹਦਾ ਕੋਈ ਧਰਮ ਹੋਊਗਾ, ਉਹ ਸਾਨੂੰ ਇੰਜੀਨੀਅਰ ਦੱਸ ਜਿਹੜਾ ਤੂੰ ਕੋਰਾ ਝੂਠ ਬੋਲਿਆ ਕਿ ਡੀਸੀ ਨੇ ਐਸਟੀਮੇਟ ਦਿੱਤਾ 1 ਕਰੋੜ 8 ਲੱਖ ਦਾ, ਮੇਰੇ ਇੰਜੀਨੀਅਰ ਦੇ ਦੋਸਤ ਨੇ ਮੇਰਾ, ਮੈਂ ਜਿਹੜਾ ਪੁਲ ਬਣਵਾ ਰਿਹਾ, ਅਸੀਂ 6 ਲੱਖ ਰੁਪਏ ਚ ਬਣਾ ਰਹੇ। ਉਹ ਕਿਹੜਾ ਇੰਜੀਨੀਅਰ ਆ ਜਿਹਨੇ ਤੈਨੂੰ 6 ਲੱਖ ਰੁਪਏ ਵਿੱਚ ਆ ਝੰਬੋ ਡਰੇਨ ਦੇ ਉੱਤੇ ਪੁਲ ਬਣਾ ਕੇ ਦਿੱਤਾ? ਕਿਉਂਕਿ ਇੱਥੇ ਤਾਂ ਪੁਲ ਹੈ ਹੀ ਨਹੀਂ ਕੋਈ। ਔਰ ਜਿਹੜਾ ਇੱਕ ਪਾਈਪ ਪਾਇਆ, ਉਹ ਸਰਪੰਚ ਤਾਰੀ ਨੇ ਪਾਇਆ। ਆ ਸਾਰੇ ਪਿੰਡ ਦੇ ਲੋਕ ਗਵਾਹੀ ਦੇਣਗੇ। ਅੱਛਾ ਦੱਸੋ ਵੀ ਇੱਥੇ ਭਗਵੰਤ ਮਾਨ ਨੇ ਕੋਈ ਪੁਲ ਬਣਾਇਆ ਯਾਰ? ਦੱਸੋ।
ਨਾ ਜੀ ਨਾ, ਕੋਈ ਨਹੀਂ ਬਣਾਇਆ।
ਹੱਥ ਮਾਰ ਕੇ ਦੱਸ ਦਿਓ ਚੰਗੀ ਤਰ੍ਹਾਂ।
ਨਾ ਜੀ, ਕੋਈ ਨਹੀਂ ਬਣਾਇਆ।
ਆਹ ਦੇਖ ਲਓ ਭਗਵੰਤ ਮਾਨ ਦਾ ਝੂਠ, ਇੱਧਰੋਂ ਪਿੱਛੇ ਵੀ ਕਰਦੇ ਆ ਵੀ ਪਿੰਡ ਵਾਲੇ ਖੜੇ। ਦੱਸੋ ਜੀ, ਬਣਾਇਆ ਪੁਲ ਕੋਈ ਜੀ? ਆ ਕੋਈ ਕਹਿੰਦੇ ਕੋਈ ਇੱਟ ਨਹੀਂ ਲੱਗੀ, ਇੱਕ ਵੀ ਇੱਟ ਨਹੀਂ ਲਾਈ ਭਗਵੰਤ ਨੇ। ਤੇ ਏਦਾਂ ਹੀ ਝੂਠ ਬੋਲ ਬੋਲ ਕੇ ਲੋਕਾਂ ਨੂੰ ਵਰਗਲਾ ਕੇ ਅੱਜ ਪੰਜਾਬ ਦਾ ਰਾਜ ਲੈ ਕੇ ਆ। ਪਰ ਕਿੰਨੀ ਦੇਰ ਚੱਲੂਗਾ ਝੂਠ ਭਗਵੰਤ? ਮੇਰੀ ਤੈਨੂੰ ਚੁਣੌਤੀ ਆ ਕਿ ਆ ਆਪਾਂ ਬਘਰੌਲ ਪੁਲ ਦੇ ਉੱਤੇ ਖੜ ਕੇ ਇੱਥੇ ਬਹਿਸ ਕਰੀਏ ਪੰਜਾਬ ਦੇ ਨੁਕਤਿਆਂ ਦੀ। ਕਿਹੜਾ ਬਦਲਾਵ ਆਇਆ ਵਾ? ਕਿਹੜਾ ਤੁਸੀਂ ਦਿੱਲੀ ਦਾ ਮਾਡਲ, ਹੈਲਥ ਮਾਡਲ ਲਿਆਂਦਾ? ਕਿਹੜਾ ਤੁਸੀਂ ਦਿੱਲੀ ਦਾ ਵਿੱਦਿਆ ਮਾਡਲ ਲਿਆਂਦਾ? ਕਿਹੜੇ ਤੁਸੀਂ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ? ਨੌਕਰੀਆਂ ਸਾਰੀਆਂ ਹਰਿਆਣੇ ਦੇ ਤੇ ਰਾਜਸਥਾਨ ਤੇ ਹਿਮਾਚਲ ਤੇ ਦਿੱਲੀ ਦੇ ਲੋਕ ਲੈ ਕੇ ਗਏ ਨੇ, ਕਿਉਂਕਿ ਤੁਸੀਂ ਕਾਨੂੰਨ ਹੀ ਨਹੀਂ ਬਣਾ ਸਕੇ ਕਿ ਇਹ ਨੌਕਰੀਆਂ ਪੰਜਾਬ ਦੀਆਂ ਕੇਵਲ ਪੰਜਾਬ ਦੇ ਨੌਜਵਾਨਾਂ ਲਈ ਰਿਜ਼ਰਵ। ਪਰ ਫਿਰ ਵੀ ਕਿਉਂਕਿ ਬਘਰੌਲ ਦਾ ਝੂਠ ਬੋਲਿਆ, ਮੇਰੀ ਤੈਨੂੰ ਦਿਨੇ ਚੁਣੌਤੀ ਆ ਇੱਥੇ, ਟਾਈਮ ਤੇਰਾ, ਥਾਂ ਇਹੀ, ਮਰਜ਼ੀ ਤੇਰੀ, 1000 ਪੁਲਿਸ ਵਾਲਾ ਤੇਰਾ, ਸਾਰਾ ਤੰਤਰ ਤੇਰਾ, ਖਹਿਰਾ ਕੱਲਾ ਆਊਗਾ ਤੇ ਤੇਰਾ ਇੱਥੇ ਝੂਠ ਦਾ ਪਰਦਾ ਮੈਂ ਇਸ ਨੂੰ ਬੇਨਕਾਬ ਕਰੂੰਗਾ। ਮੈਂ ਹੁਣ ਸਰਪੰਚ ਤਾਰੀ ਨੂੰ ਕਹੂੰਗਾ ਕਿ ਇਹਦੇ ਬਾਰੇ ਤੁਹਾਨੂੰ ਸਰਪੰਚ ਅਸਲੀ ਗੱਲ ਦੱਸਦਾ ਕਿ ਕਿੱਦਾਂ ਤੂੰ ਝੂਠ ਬੋਲਿਆ। ਆਹ ਮਾਈਕ ਲਓ, ਆ ਲੈ ਲੈ। ਚਲੋ ਬੋਲ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲਾਂ ਦਾ, ਜੋ ਤੁਸੀਂ ਇੱਥੇ ਆਏ ਹੋ, ਤੁਹਾਡਾ ਤੇ ਖਹਿਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜੋ ਸਾਡੇ ਪਿੰਡ ਦੀ ਆਵਾਜ਼ ਬਣੇ ਨੇ ਆ ਕੇ। ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਪੁਲ ਸੀਗਾ, ਇਹ ਸਰਦਾਰ ਮਾਨ ਵੱਲੋਂ ਪਿਛਲੀਆਂ ਐਮਪੀ, ਜਦੋਂ ਐਮਪੀ ਸੀਗੇ ਉਦੋਂ ਬੋਲਿਆ ਗਿਆ ਸੀ, ਜਗਬਾਣੀ ਦੀ ਸੱਥ ਸੀ, ਜਿਹੜੀ ਖਹਿਰਾ ਸਾਹਿਬ ਨੇ ਬਾਖੂਬੀ ਦੱਸੀ ਹੈ। ਪਰ ਇਹਦੇ ਵਿੱਚ ਮੈਂ ਇੱਕ ਮੇਨ ਗੱਲ ਦੱਸ ਦਿਆਂ ਵੀ ਜਿਹੜਾ ਇਹਦਾ ਇੰਜੀਨੀਅਰ ਸੀ, ਉਹ ਇੱਕ ਹਾਸੋਹੀਣੀ ਗੱਲ ਹੈ। ਉਹ ਇੰਜੀਨੀਅਰ ਕੌਣ ਸੀ? ਅਸੀਂ ਕੋਈ ਉਸਾਰੀ ਕਰਦੇ ਸਾਡੇ ਉਹ ਮਿਸਤਰੀ ਲੱਗਿਆ ਹੋਇਆ ਸੀ। ਉਹ ਮੈਨੂੰ ਆਖਣ ਲੱਗਿਆ, ਕਹਿੰਦਾ, "ਸਰਪੰਚ ਸਾਹਿਬ, ਤੁਹਾਨੂੰ ਦੱਸਾਂ ਪੁਲ ਦਾ ਇੰਜੀਨੀਅਰ ਕੌਣ ਸੀ?" ਮੈਂ ਦੱਸ ਦੇ ਭਾਈ, ਮੈਨੂੰ ਤਾਂ ਹੋਣਾ ਵੀ ਚੱਲ ਕੋਈ ਵੱਡਾ ਇੰਜੀਨੀਅਰ ਹੋਣਾ, ਸ਼ਹਿਰ ਸ਼ੁਰੂ ਹੋਣਾ, ਕੋਈ ਵੱਡਾ ਆਰਕੀਟੈਕਟ ਹੋਣਾ। ਉਹ ਕਹਿੰਦਾ, "ਬਾਈ ਜੀ, ਉਹ ਮੈਂ ਆ।" ਅੱਛਾ। ਇੱਕ ਦਿਹਾੜੀਦਾਰ ਬੰਦਾ ਮਿਸਤਰੀ, ਸਫੀਪੁਰ ਕਲਾਂ ਦਾ ਮਿਸਤਰੀ ਹੈ।
ਨਾਂ ਯਾਦ ਆ ਉਹਦਾ?
ਜੱਗੀ ਮਿਸਤਰੀ ਹੈ, ਗੁਰੂ ਘਰਾਂ ਦਾ ਕੰਮ ਕਰਦਾ ਹੈ। ਉਹ ਮਿਸਤਰੀ ਨੇ ਇਹ ਪੁਲ ਦੀ ਉਸਾਰੀ ਦਾ ਸਾਰਾ ਜਿਹੜਾ ਬਣਾ ਕੇ ਦਿੱਤਾ ਸੀ ਵੀ ਇੰਨੇ 'ਚ ਪੁਲ ਬਣੂਗਾ। ਤੇ ਇਹ ਸਰਕਾਰ, ਮੈਂ ਉਦੋਂ ਵੀ ਬੋਲਿਆ ਸੀ, ਖਹਿਰਾ ਸਾਹਿਬ ਬਹੁਤ ਜ਼ਿਆਦਾ ਬੋਲੇ ਸੀ, ਅਸੀਂ ਨੇ ਪਰਚੇ ਵੀ ਕਰਾਏ ਨੇ। ਸੋ ਮੌਕੇ ਦੀਆਂ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਨੇ, ਇਹ ਤਾਂ ਕੋਈ ਗੁੱਸਾ ਗਿਲਾ ਨਹੀਂ, ਪਰ ਜੋ ਹੈਗਾ ਇਹ ਪੁਲ ਵਾਲਾ ਸਰਾਸਰ ਝੂਠ ਹੈ। ਇੱਥੇ ਕੋਈ ਵੀ ਬੰਦਾ ਆ ਕੇ ਡਿਬੇਟ ਕਰ ਸਕਦਾ, ਸਾਡਾ ਸਾਰਾ ਨਗਰ ਇਹ ਹੱਥ ਖੜਾ ਕਰਕੇ ਕਹਿ ਸਕਦਾ ਵੀ ਇਹ ਸਰਾਸਰ ਝੂਠ ਹੈ। ਮੈਂ ਪਿੰਡ ਦੇ ਸਾਰੇ ਨਗਰ ਨੂੰ ਬੇਨਤੀ ਕਰਦਾ ਵੀ ਤੁਸੀਂ ਹੱਥ ਖੜਾ ਕਰਕੇ ਦੱਸ ਦਿਓ ਵੀ ਇਹ ਭਗਵੰਤ ਮਾਨ ਦਾ ਬੋਲਿਆ ਹੋਇਆ ਝੂਠ ਹੈ।
ਝੂਠ ਹੈ, ਝੂਠ ਹੈ, ਨਿਰਾ ਝੂਠ ਹੈ।
ਲਓ ਜੀ ਫਿਰ।
ਅੱਛਾ ਭਗਵੰਤ, ਹੁਣ ਝੂਠ ਸਾਬਤ ਹੋ ਗਿਆ ਲੋਕਾਂ ਦੀ ਕਚਹਿਰੀ ਦੇ ਵਿੱਚ। ਲੈ ਹੁਣ ਤੇਰੇ 'ਚ ਜੇ ਜਾਨ ਹੈਗੀ ਆ, ਦੋ ਗੱਲਾਂ ਕਰ ਸਕਦਾ, ਜਾਂ ਤਾਂ ਮਾਫੀ ਮੰਗ ਇਸ ਗੱਲ ਦੀ ਲੋਕਾਂ ਦੇ ਕੋਲ, ਮੈਂ ਬਹੁਤ ਵੱਡਾ ਝੂਠਾ ਵਾਂ, ਮੈਂ ਝੂਠ ਬੋਲ ਬੋਲ ਕੇ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚਿਆ ਵਾਂ। ਇੱਕ ਤੇਰੇ ਕੋਲ ਆਪਸ਼ਨ ਹੈਗੀ ਜੇ ਤੇਰੇ, ਪਰ ਤੇਰੇ 'ਚ ਇੰਨਾ ਦਿਲ ਨਹੀਂਗਾ, ਤੂੰ ਮਾਫੀ ਨਹੀਂ ਮੰਗ ਸਕਦਾ। ਤੂੰ ਝੂਠ ਨੂੰ ਕਵਰ ਅਪ ਕਰਨ ਲਈ ਕੋਈ ਹੋਰ ਝੂਠ ਬੋਲੇਗਾ, ਮੇਰੇ ਖਹਿਰੇ ਤੇ ਪਰਚਾ ਦਰਜ ਕਰਾਏਗਾ, ਸਰਪੰਚ ਤੇ ਇੱਕ ਹੋਰ ਪਰਚਾ ਦਰਜ ਕਰਾਏਗਾ, ਸਾਡੇ ਸੱਤੇ ਹੋਣਾਂ ਬਾਈ ਤੇ ਕਰਾਏਗਾ। ਤੇ ਦੂਜੀ ਤੇਰੇ ਕੋਲ ਆਪਸ਼ਨ ਹੈਗੀ ਆ ਕਿ ਜੇ ਤੂੰ ਕਹਿਣਾ ਕਿ ਇਹ ਝੂਠ ਨਹੀਂ, ਮੇਰੀ ਚੁਣੌਤੀ ਫਿਰ ਆ ਪੁਲ ਤੇ ਇੱਥੇ, ਮੈਂ ਜਿੱਦਾਂ ਪਹਿਲਾਂ ਕਿਹਾ ਆ, ਆਪਾਂ ਇਹਦੇ ਤੇ ਬਹਿਸ ਕਰੀਏ। ਇਕੱਲੇ ਪੁਲ ਦੀ ਬਹਿਸ ਨਹੀਂ ਹੋਊਗੀ, ਸਾਰੇ ਪੰਜਾਬ ਦਾ ਜਿਹੜਾ ਅਖੌਤੀ ਬਦਲਾਅ ਸੀ, ਉਹ ਬਦਲੇ ਤਾਂ ਤੁਸੀਂ ਹੋ, ਪੰਜਾਬ ਨਹੀਂ ਬਦਲਿਆ। ਔਰ ਜਿਹੜਾ ਤੁਸੀਂ ਇਨਕਲਾਬ ਦਾ ਨਾਅਰਾ ਦਿੱਤਾ ਸੀਗਾ, ਸਾਰੀਆਂ ਗੱਲਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ। ਤੁਹਾਡਾ ਸਾਰਿਆਂ ਦਾ, ਮੈਂ ਅਗਰ ਜੇ ਤੁਹਾਨੂੰ ਇਹ ਮੁੱਦਾ ਇੱਕ ਕੋਰਾ ਝੂਠ, ਅਸੀਂ ਦੁਪਹਿਰੇ 12:30 ਵਜੇ ਭਗਵੰਤ ਦਾ ਫੜ ਲਿਆ, ਸੂਰਜ ਸਾਡੇ ਸਿਰ ਦੇ ਉੱਤੇ ਆ। ਇਹ ਕੋਰਾ ਝੂਠ ਫੜਨ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਕਿ ਅਸੀਂ ਸੱਚ ਬੋਲੇ ਆ ਤੇ ਆ ਸਰਪੰਚ ਤੇ ਆ ਲੋਕਾਂ ਨੇ ਸਹੀ ਗਵਾਹੀ ਦਿੱਤੀ ਆ, ਕਿਰਪਾ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ, ਸ਼ੇਅਰ ਕਰੋ, ਤਾਂ ਕਿ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇ ਕਿ ਕਿੱਦਾਂ ਇਹ ਫਰਜ਼ੀ ਇਨਕਲਾਬੀ ਨੇ, ਝੂਠੇ ਬੰਦੇ ਨੇ, ਦੋਗਲੇ ਬੰਦੇ ਨੇ ਔਰ ਲੋਕਾਂ ਨੂੰ ਝੂਠ ਬੋਲ ਕੇ ਇਹ ਸਾਰੀਆਂ ਵੋਟਾਂ ਲੈ ਕੇ ਜਾਂਦੇ ਨੇ। ਮੇਰੇ ਨਾਲ ਤੁਹਾਡਾ ਵੀ ਜੁੜਨ ਦਾ ਬਹੁਤ ਸ਼ੁਕਰੀਆ ਤੇ ਨਗਰ ਨਿਵਾਸੀਓ, ਬਘਰੌਲ ਵਾਲਿਓ, ਤੁਹਾਡਾ ਬਹੁਤ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।